ਅੱਜ ਦੇ ਸਾਡੇ ਮੁੱਖ ਮਹਿਮਾਨ।
ਮੁੱਖ ਮਹਿਮਾਨ ਜੋ ਕਿ ਪ੍ਰੇਰਨਾ ਸਰੋਤ ਹਨ ਉਹਨਾਂ ਧੀਆਂ ਦੇ ਲਈ।
ਸਾਡੇ ਵਿੱਚ ਪਹੁੰਚੇ ਨੇ, ਸੋ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਬੱਚਿਆਂ ਦੀ ਇੱਥੇ ਹੌਸਲਾ ਅਫਜ਼ਾਈ।
ਧਰਮਿੰਦਰ ਸਿੰਘ ਰੂਪਰਾ, ਰਸਤਾ ਖਾਲੀ ਕਰ ਦਿਓ ਪਲੀਜ਼। ਸਰ, ਤੁਸੀਂ ਸਾਈਡ ਤੇ ਹੋ ਜਾਓ। ਬੱਚਿਆਂ ਨੇ ਬਹੁਤ ਤਿਆਰੀ ਕੀਤੀ ਸੀਗੀ। ਮਾਰਚ ਪਾਸਟ ਦੀਆਂ ਨੌ ਟੁਕੜੀਆਂ ਜਿਹੜੀਆਂ ਵਾ ਉਹ ਰਾਤ।
ਮੈਨੂੰ ਦੱਸ ਦਿਓ, ਮੈਂ ਨਹੀਂ ਨਹੀਂ। ਇੰਟਰਨੈਸ਼ਨਲ ਸਕੂਲ ਸ਼ਾਹਕੋਟ ਐਨਸੀਸੀ ਲੜਕੇ, ਇੰਚਾਰਜ ਇਹਨਾਂ ਦੇ ਸੌਰਵ ਅਤੇ ਪਲਟੂਨ ਕਮਾਂਡਰ ਮਨੋਹਰ ਜੀ। ਇਸੇ ਤਰ੍ਹਾਂ ਦੇ ਨਾਲ ਮਦਰ
ਨਿੱਘਾ ਸਵਾਗਤ। ਅੱਜ ਅਸੀਂ ਆਪਣੇ ਦੇਸ਼ ਦਾ ਉਨਾਸੀਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਇਸ ਸ਼ੁਭ ਦਿਹਾੜੇ ਤੇ ਸ਼ਾਹਕੋਟ ਦੀ ਸਮੂਹ ਜਨਤਾ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਦੇਸ਼ ਦੀ ਆਜ਼ਾਦੀ ਕਾਇਮ ਰੱਖਣ ਲਈ ਜਨਤਾ ਦੇ ਸਹਿਯੋਗ ਨਾਲ ਹੀ ਪ੍ਰਸ਼ਾਸਨ ਅਤੇ ਸਰਕਾਰ ਕਾਮਯਾਬ ਰਹਿ ਸਕਦੀ ਹੈ। ਅੱਜ ਸਾਡੇ ਸਮਾਜ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ ਹਨ। ਪੰਜਾਬ ਸਰਕਾਰ ਵੱਲੋਂ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਲਗਾਤਾਰ ਉਪਰਾਲੇ ਕੀਤੇ ਜਾਣ, ਚਾਹੇ ਸਿੱਖਿਆ, ਚਾਹੇ ਸਿਹਤ, ਚਾਹੇ ਬੁਨਿਆਦੀ ਢਾਂਚਾ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੀ ਮਾਰ ਤੋਂ ਆਪਣੀ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਜਾ ਰਹੀ ਹੈ, ਜਿਸ 'ਚ ਸਾਡੇ ਸ਼ਾਹਕੋਟ ਦੇ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਹੀ ਅਪੀਲ ਹੈ ਕਿ ਇਸ 'ਚ ਲਗਾਤਾਰ ਆਪਣਾ ਯੋਗਦਾਨ ਪਾਇਆ ਜਾਵੇ। ਅੱਜ ਦੇ ਦਿਨ ਸ਼ਾਹਕੋਟ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਜਿੱਥੇ ਤੁਹਾਡੇ ਸਹਿਯੋਗ ਨਾਲ ਇੱਥੇ ਆਪਾਂ ਸ਼ਾਹਕੋਟ ਪ੍ਰਸ਼ਾਸਨ ਲਗਾਤਾਰ ਤੁਹਾਡੀ ਸੇਵਾ 'ਚ ਹਾਜ਼ਰ ਰਿਹਾ ਹੈ, ਉਸ ਤਰ੍ਹਾਂ ਹੀ ਪ੍ਰੈਸ ਅਤੇ ਸਮੂਹ ਸ਼ਾਹਕੋਟ ਵਾਸੀ ਸਾਡਾ ਸਹਿਯੋਗ ਕਰਨ ਤਾਂ ਕਿ ਆਪਾਂ ਸਰਕਾਰ ਦੀ ਨੀਤੀਆਂ, ਸਰਕਾਰ ਦੀ ਪਾਲਿਸੀਆਂ ਤੁਹਾਡੇ ਤੱਕ ਵਧੀਆ ਤਰੀਕੇ ਨਾਲ ਪਹੁੰਚਾ ਸਕੀਏ। ਧੰਨਵਾਦ।